ਫਿਰੋਜ਼ਪੁਰ ਸ਼ਹਿਰ ਦੇ ਕੰਬੋਜ ਨਗਰ ਬਾਸੀ ਗੇਟ ਏਰੀਆ ਦੇ ਵਿੱਚ ਬੀਤੀ 3 ਸਤੰਬਰ ਦੀ ਦੁਪਹਿਰ ਨੂੰ ਹੋਏ ਤੀਹਰੇ ਕਤਲਕਾਂਡ ਦੇ ਵਿੱਚ ਹਥਿਆਰਾਂ ਦੇ ਨਾਲ ਲੈਸ ਮੋਟਰਸਾਈਕਲ ਸਵਾਰ ਲੁਟੇਰਿਆਂ ਨੇ ਫਿਲਮੀ ਅੰਦਾਜ਼ ਦੇ ਵਿੱਚ ਕਾਰ ਨੂੰ ਘੇਰ ਕੇ ਕਾਰ ਦੇ ਵਿੱਚ ਜਾ ਰਹੇ ਪਰਿਵਾਰ ਦੇ 5 ਮੈਂਬਰਾਂ ਤੇ ਅੰਨ੍ਹੇਵਾਹ ਗੋਲੀਆਂ ਚਲਾਈਆਂ। ਹੱਥਾਂ ਦੇ ਵਿੱਚ ਪਿਸਤੌਲ ਲਹਿਰਾਉਂਦੇ ਫਰਾਰ ਹੋਏ ਕਾਤਲਾਂ ਨੇ ਉਸੇ ਹੀ ਫਿਲਮੀ ਸਟਾਈਲ ਦੇ ਵਿੱਚ ਪੁਲਿਸ ਤੋਂ ਬਚਣ ਦੇ ਲਈ ਗੱਡੀਆਂ ਨੂੰ ਟੱਕਰ ਮਾਰਦੇ ਹੋਏ ਆਪਣੀ ਇਨੋਵਾ ਕਾਰ ਭਜਾਉਣ ਦੀ ਕੋਸ਼ਿਸ਼ ਕੀਤੀ, ਪਰ ਉਸੇ ਹੀ ਕਾਬਲੀਅਤ ਅਤੇ ਸੂਝ-ਬੂਝ ਦੇ ਨਾਲ Anti Gangster Task Force Punjab ਦੀ ਟੀਮ ਨੇ ਕੇਂਦਰੀ ਏਜੰਸੀਆਂ ਤੇ ਮਹਾਰਾਸ਼ਟਰ ਪੁਲਿਸ ਦੇ ਸਹਿਯੋਗ ਦੇ ਨਾਲ ਕਾਰਵਾਈ ਕਰਦੇ ਹੋਏ ਇਹਨਾਂ ਸ਼ੂਟਰਾਂ ਨੂੰ ਫੜਨ ਦੇ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਆ। ਜਾਣਕਾਰੀ ਦੇ ਅਨੁਸਾਰ ਜਿਸ ਦਿਨ ਤੋਂ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਇਹ ਕਤਲੇਆਮ ਹੋਇਆ ਸੀ, ਉਦੋਂ ਤੋਂ ਹੀ ਫਿਰੋਜ਼ਪੁਰ ਪੁਲਿਸ ਦੇ ਉੱਚ ਅਧਿਕਾਰੀ ਇਹਨਾਂ ਸ਼ੂਟਰਾਂ ਨੂੰ ਫੜਨ ਦੇ ਲਈ ਦਿਨ ਰਾਤ ਇੱਕ ਕਰਦੇ ਹੋਏ ਜੁਟੇ ਰਹੇ ਆ ਤੇ ਇਹਨਾਂ ਲੁਟੇਰਿਆਂ ਦੇ ਬਾਰੇ ਗੁਪਤ ਸੂਚਨਾ ਦੇ ਆਧਾਰ ਤੇ ਜਾਣਕਾਰੀ ਇਕੱਠੀ ਕਰਨ ਤੇ ਤਕਨੀਕੀ ਸਰੋਤਾਂ ਦੇ ਰਾਹੀਂ ਇਹਨਾਂ ਦੀ ਭਾਲ ਜਾਰੀ ਰੱਖੀ ਆ। ਇਸ ਕਤਲੇਆਮ ਦੇ ਦੋਸ਼ੀਆਂ ਨੂੰ ਫੜਨ ਦੇ ਲਈ ਡੀਜੀਪੀ ਪੰਜਾਬ ਗੌਰਵ ਯਾਦਵ ਖੁਦ ਪਲ-ਪਲ ਜਾਣਕਾਰੀ ਹਾਸਲ ਕਰਦੇ ਰਹੇ ਤੇ ਆਖਰਕਾਰ ਪੁਲਿਸ ਨੂੰ ਇਹਨਾਂ ਸ਼ੂਟਰਾਂ ਨੂੰ ਫੜਨ ਦੇ ਵਿੱਚ ਸਫਲਤਾ ਮਿਲੀ। ਇਸ ਕਾਰਵਾਈ ਦੇ ਵਿੱਚ ਫਿਰੋਜ਼ਪੁਰ ਪੁਲਿਸ ਨੇ ਵੀ ਵੱਡੀ ਭੂਮਿਕਾ ਨਿਭਾਈ ਹੈ ਤੇ ਮਹਾਰਾਸ਼ਟਰ ਪੁਲਿਸ ਦੇ ਵੱਲੋਂ ਜਾਰੀ ਕੀਤੀ ਗਈ ਵੀਡੀਓ ਦੇ ਅਨੁਸਾਰ ਜਦੋਂ ਗਠਿਤ ਕੀਤੀ ਗਈ Anti Gangster Task Force Punjab, ਕੇਂਦਰੀ ਏਜੰਸੀ ਅਤੇ ਮਹਾਰਾਸ਼ਟਰ ਪੁਲਿਸ ਦੀਆਂ ਟੀਮਾਂ ਨੂੰ ਇਸ ਗੱਲ ਦਾ ਪਤਾ ਲੱਗਾ ਕਿ ਫਿਰੋਜ਼ਪੁਰ ਦੇ ਵਿੱਚ ਕਤਲੇਆਮ ਕਰਨ ਤੋਂ ਬਾਅਦ ਇਹ ਸਾਰੇ ਸ਼ੂਟਰ ਮਹਾਰਾਸ਼ਟਰ ਨੰਬਰ ਦੀ ਇੱਕ ਇਨੋਵਾ ਗੱਡੀ ਦੇ ਵਿੱਚ ਜਾ ਰਹੇ ਆ, ਤਾਂ ਉਹਨਾਂ ਨੂੰ ਇੱਕ ਯੋਜਨਾ ਦੇ ਤਹਿਤ ਰਾਸਤੇ ਦੇ ਇੱਕ ਐਂਬੂਲੈਂਸ ਖੜ੍ਹੀ ਕਰ ਦਿੱਤੀ ਤੇ ਰਾਸਤੇ ਨੂੰ ਬਲੌਕ ਕਰ ਦਿੱਤਾ। ਐਂਬੂਲੈਂਸ ਖੜ੍ਹੀ ਹੋਣ ਕਰਕੇ ਉੱਥੇ ਦੇਖਦੇ ਹੀ ਦੇਖਦੇ ਵਾਹਨਾਂ ਦਾ ਜਮਾਵੜਾ ਲੱਗ ਗਿਆ ਤੇ ਉਹਨਾਂ ਨੇ ਵਾਹਨਾਂ ਨੂੰ ਇਹਨਾਂ ਸ਼ੂਟਰਾਂ ਦੀ ਇਨੋਵਾ ਕਾਰ ਵੀ ਫਸ ਗਈ। ਪੁਲਿਸ ਨੇ ਜਿਵੇਂ ਹੀ ਇਹਨਾਂ ਸ਼ੂਟਰਾਂ ਨੂੰ ਫੜਨ ਦੇ ਲਈ ਕਾਰਵਾਈ ਸ਼ੁਰੂ ਕੀਤੀ ਤਾਂ ਉਹਨਾਂ ਨੇ ਆਪਣੀ ਇਨੋਵਾ ਕਾਰ ਭਜਾ ਲਈ ਤੇ ਅੱਗੇ ਪਿੱਛੇ ਖੜ੍ਹੀਆਂ ਕਾਰਾਂ ਨੂੰ ਟੱਕਰ ਮਾਰਦੇ ਹੋਏ ਫਿਲਮੀ ਅੰਦਾਜ਼ ਦੇ ਵਿੱਚ ਆਪਣੀ ਕਾਰ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ, ਪਰ ਅੱਗੇ ਐਂਬੂਲੈਂਸ ਖੜ੍ਹੀ ਹੋਣ ਕਾਰਨ ਉਹ ਕਾਮਯਾਬ ਨਹੀਂ ਹੋ ਸਕੇ ਤੇ ਫੋਰਸ ਦੇ ਵੱਲੋਂ ਬੰਦੂਕਾਂ ਤਾਣਦੇ ਹੋਏ ਇਨੋਵਾ ਕਾਰ ਨੂੰ ਘੇਰ ਲਿਆ ਤੇ ਸਾਰਿਆਂ ਨੂੰ ਬਾਹਰ ਨਿਕਲਣ ਦੇ ਲਈ ਕਿਹਾ। ਜਦੋਂ ਸ਼ੂਟਰ ਬਾਹਰ ਨਾ ਆਏ ਤਾਂ ਸੁਰੱਖਿਆ ਟੀਮਾਂ ਦੇ ਜਵਾਨਾਂ ਨੇ ਕਾਰ ਦੇ ਸ਼ੀਸ਼ੇ ਤੋੜ ਦਿੱਤੇ ਤੇ ਇਹਨਾਂ ਸ਼ੂਟਰਾਂ ਨੂੰ ਬਾਹਰ ਕੱਢ ਕੇ ਹਿਰਾਸਤ ਦੇ ਵਿੱਚ ਲੈ ਲਿਆ। ਦੱਸਿਆ ਜਾਂਦਾ ਹੈ ਕਿ ਫੜੇ ਗਏ ਇਹਨਾਂ ਸ਼ੂਟਰਾਂ ਨੂੰ ਪੁਲਿਸ ਨੂੰ ਮਿਲੇ ਮੋਬਾਈਲ ਆਦਿ ਤੋਂ ਬਹੁਤ ਸਾਰੀਆਂ ਜਾਣਕਾਰੀਆਂ ਮਿਲ ਰਹੀਆਂ ਸੀ ਤੇ ਇਹ ਵਿਦੇਸ਼ ਦੇ ਵਿੱਚ ਰਹਿੰਦੇ ਇਸ ਕਤਲ ਦੇ ਮਾਸਟਰਮਾਈਂਡ ਆਸ਼ੀਸ਼ ਚੋਪੜਾ ਨੂੰ ਵੀ ਗ੍ਰਿਫਤਾਰ ਕਰਨ ਦੇ ਲਈ ਪੁਲਿਸ ਵੱਡੇ ਪੱਧਰ ਤੇ ਯਤਨ ਕਰ ਰਹੀ ਆ।
ਜਾਣਕਾਰੀ ਦੇ ਮੁਤਾਬਿਕ ਪੁਲਿਸ ਨੂੰ ਇਹਨਾਂ ਸ਼ੂਟਰਾਂ ਤੋਂ ਪੁੱਛਗਿੱਛ ਦੇ ਦੌਰਾਨ ਕਾਫੀ ਅਹਿਮ ਜਾਣਕਾਰੀ ਮਿਲ ਰਹੀਆਂ ਏ ਤੇ ਇਹਨਾਂ ਸ਼ੂਟਰਾਂ ਨੂੰ ਇਨੋਵਾ ਕਾਰ ਕਿਸ ਨੇ ਮੁਹੱਈਆ ਕਰਵਾਈ, ਹਥਿਆਰ ਕਿਸ ਨੇ ਮੁਹੱਈਆ ਕਰਵਾਏ ਤੇ ਕਤਲ ਕਰਨ ਤੋਂ ਬਾਅਦ ਇਹ ਸ਼ੂਟਰ ਮਹਾਰਾਸ਼ਟਰ ਕਿਵੇਂ ਪਹੁੰਚੇ, ਇਸ ਦਾ ਪਤਾ ਲਾਉਣ ਦੇ ਲਈ ਪੁਲਿਸ ਵੱਲੋਂ ਇਹਨਾਂ ਦੇ ਅਗਲੇ ਪਿਛਲੇ ਸਬੰਧਾਂ ਦਾ ਪਤਾ ਲਗਾਇਆ ਜਾ ਰਿਹਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਪੁਲਿਸ ਹੱਥ ਹੋਰ ਵੀ ਕਈ ਚੀਜ਼ਾਂ ਲੱਭਣ ਦੇ ਲਈ ਸੰਭਾਵਨਾ ਕਰ ਰਹੀ ਹੈ।